ਦੋਆ ਫੋਰਮਾ ਵੱਲੋਂ ਅੱਜ ਦੇਸ਼ ਭਰ ਦੇ ਵਿੱਚ ਡਬਲਿਊਟੀਓ ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਪੂਰੇ ਦੇਸ਼ ਭਰ ਦੇ ਹਰੇਕ ਪਿੰਡ ਵਿੱਚ ਸਾੜੀਆਂ ਜਾਣ। ਇਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਦੋਵਾਂ ਮੋਰਚਿਆਂ ਦਾ ਐਲਾਨ ਹੈ। ਔਰ ਉਦੋਂ ਬਾਅਦ ਦੁਪਹਿਰ ਬਾਅਦ ਸਾਰੇ ਲੋਕਾਂ ਨੂੰ ਬੇਨਤੀ ਆ ਕਿ ਉਹ ਦੋਵਾਂ ਬਾਰਡਰਾਂ ਤੇ ਪਹੁੰਚਣ ਸ਼ੰਭੂ ਤੇ ਅਸੀਂ 3 ਵਜੇ ਜਿਹੜਾ ਵੱਡਾ 20 30 ਫੁੱਟ ਉੱਚਾ ਪੁਤਲਾ ਬਣਾ ਕੇ ਸਰਕਾਰਾਂ ਦਾ ਕਾਰਪੋਰੇਟ ਘਰਾਣਾ ਦਾ WTO ਦਾ ਸਾੜਾ ਜਿਹਦਾ ਖਦੌਰੀ ਤੇ ਹੋਗਾ। ਤੋਂ ਬਾਕੀ ਹੈਗਾ ਵੀ ਦੇਖੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਮੋਰਚਾ ਲਾਉਣ ਤੋਂ ਪਹਿਲੋਂ ਗਏ ਸੀ 52 ਜਥੇਬੰਦੀਆਂ ਸਾਨੂੰ ਤਾਮਲ ਲਾਡੂ ਤੋਂ ਸਮਰਥਨ ਦਿੱਤਾ ਸੀ। ਬਾਈਆਂ ਨੇ ਕਿਹਾ ਤੁਹਾਡੇ ਕੋ ਆਉਣਾ 17 ਸਾਨੂੰ ਤੇਰਲਾ ਚ ਕੇਰਲਾ ਚੋਂ ਸਮਰਥਨ ਮਿਲੇ ਆ ਸੀ 5 ਬਿਹਾਰ ਦੇ ਵਿੱਚੋਂ 2 ਮੱਧ ਪ੍ਰਦੇਸ਼ ਦੇ ਵਿੱਚੋਂ ਤਕਰੀਬਨ ਐਸ ਵੇਲੇ ਜੂਪੀ ਦੇ ਵਿੱਚੋਂ 8 ਜਥੇਬੰਦੀਆਂ ਸਮਰਥਨ ਕਰ ਰਹੀਆਂ ਹਰਿਆਣਾ ਚੋਂ ਤਾਂ ਬਹੁਤ ਜਥੇਬੰਦੀਆਂ ਆ ਗਈਆਂ ਸੀ ਪਰ 8 ਪੱਕੀਆਂ ਸਾਡੇ ਨਾਲ ਨੇ ਇਸ ਤਰ੍ਹਾਂ ਰਾਜਸਥਾਨ ਦੇ ਵਿੱਚੋਂ 7 ਜਥੇਬੰਦੀਆਂ ਸਮਰਥਨ ਕਰ ਰਹੀਆਂ ਨੇ ਉੱਤਰਾਖੰਡ ਤੋਂ 2 ਜਥੇਬੰਦੀਆਂ ਹੈਗੀਆਂ ਨੇ ਔਰ ਮੱਧ ਪ੍ਰਦੇਸ਼ ਦੀ ਵੀ ਗੱਲ ਹੈ ਕਿ ਹੁਣ ਸਾਨੂੰ ਮਹਾਰਾਸ਼ਟਰ ਤੋਂ ਵੱਡਾ ਸਮਰਥਨ ਮਿਲ ਰਿਹਾ ਉਹਨਾਂ ਦਾ ਧੰਨਵਾਦ ਦੀਆਂ ਤੋਂ ਇਸ ਤਰੀਕੇ ਨਾਲ ਪੰਜਾਬ ਅੱਢ ਹੈਗਾ ਤੋਂ 9 10 ਰਾਜਾਂ ਦੇ ਵਿੱਚੋਂ ਸੈਕੰਡੇ ਜਥੇਬੰਦੀਆਂ ਪੰਜਾਬ ਵਿੱਚੋਂ ਸਾਡੇ ਕੋਲ 10 ਜਥੇਬੰਦੀਆਂ ਦਾ ਸਮਰਥਨ ਹੈ ਇਸੇ ਤਰ੍ਹਾਂ ਐਸ ਕੇ ਐਮ ਗਾ ਰਾਜਨੀਤਿਕ ਆ ਉਹਨਾਂ ਦਾ ਵੀ ਉਹਨਾਂ ਦੀਆਂ ਪੰਜਾਬ ਵਿੱਚੋਂ 17 ਜਥੇਬੰਦੀਆਂ ਜਿਹੜੀਆਂ ਸਵਰਥਨ ਕਰ ਰਹੀਆਂ ਬਾਕੀ ਪੂਰੇ ਦੇਸ਼ ਭਰ ਤਰ ਦੇਵਾਲ ਸਾਹਿਬ ਜਾਂਦੇ ਰਹੇ ਮਿਹਨਤ ਕਰਦੇ ਤੋਂ 200 ਪਲੱਸ ਜਥੇਬੰਦੀਆਂ ਦਾ ਇਹ ਦੋ ਵੱਡੇ ਫੋਰਮ ਅੰਬ੍ਰੇਲਾ ਹੈਗੇ ਨੇ ਔਰ ਕੋਲ ਅੱਗੇ ਵੱਧ ਰਿਹਾ ਹੈਗਾ ਸਰਕਾਰ ਦਬਾਅ ਚ ਆਰ ਦਬਾਅ ਚ ਆ ਕੇ ਹੋਰ ਉਹ ਬੈਰੀਕੇਡ ਦਿੱਲੀ ਵਾਲੇ ਉਹਨੇ ਖੋਲਨੇ ਭਾਵੇਂ ਇੱਥੇ ਨਹੀਂ ਖੋਲੇ ਹੈਗੇ ਤੋ ਇਹ ਮੋਰਚਾ ਜਾ ਰਿਹਾ ਇਹਦੇ ਨੂੰ ਚੰਗਾ ਸਮਾਂ ਨਹੀਂ ਲੱਭਣਾ ਹੈਗਾ ਇਸ ਕਰਕੇ ਐਮਐਸਪੀ ਗਰੰਟੀ ਕਾਨੂੰਨ ਤੇ ਹੋਰ ਨਾ ਮੰਗਾ ਬਣਾਉਣ ਵਾਸਤੇ ਵਕਤ ਤੋਂ ਵੱਧ ਜਿਹੜਾ ਵਾ ਮੋਰਚਿਆਂ ਵਿੱਚ ਸ਼ਾਮਲ ਹੋ ਅੱਜ ਦੇ ਪ੍ਰੋਗਰਾਮ ਕਰੋ ਧੰਨਵਾਦ ਦੋਆ ਫੋਰਮਾ ਵੱਲੋਂ ਅੱਜ ਦੇਸ਼ ਭਰ ਦੇ ਵਿੱਚ ਡਬਲਿਊਟੀਓ ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਪੂਰੇ ਦੇਸ਼ ਭਰ ਦੇ ਹਰੇਕ ਪਿੰਡ ਵਿੱਚ ਸਾੜੀਆਂ ਜਾਣ। ਇਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਦੋਵਾਂ ਮੋਰਚਿਆਂ ਦਾ ਐਲਾਨ ਹੈ। ਔਰ ਉਦੋਂ ਬਾਅਦ ਦੁਪਹਿਰ ਬਾਅਦ ਸਾਰੇ ਲੋਕਾਂ ਨੂੰ ਬੇਨਤੀ ਆ ਕਿ ਉਹ ਦੋਵਾਂ ਬਾਰਡਰਾਂ ਤੇ ਪਹੁੰਚਣ। ਸ਼ੰਭੂ ਤੇ ਅਸੀਂ 3 ਵਜੇ ਜਿਹੜਾ ਵੱਡਾ 20 30 ਫੁੱਟ ਉੱਚਾ ਪੁਤਲਾ ਬਣਾ ਕੇ ਸਰਕਾਰਾਂ ਦਾ ਕਾਰਪੋਰੇਟ ਘਰਾਣਾ ਦਾ WTO ਦਾ ਸਾੜਾ ਜਿਹਦਾ ਖਦੌਰੀ ਤੇ ਹੋਊਗਾ। ਤੋਂ ਬਾਕੀ ਹੈਗਾ ਵੀ ਦੇਖੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਮੋਰਚਾ ਲਾਉਣ ਤੋਂ ਪਹਿਲੋਂ ਗਏ ਸੀ 52 ਜਥੇਬੰਦੀਆਂ ਸਾਨੂੰ ਤਾਮਲ ਲਾਡੂ ਤੋਂ ਸਮਰਥਨ ਦਿੱਤਾ ਸੀ। ਬਾਈਆਂ ਨੇ ਕਿਹਾ ਤੁਹਾਡੇ ਕੋ ਆਪਣਾ 17 ਸਾਨੂੰ ਤੇਰਲਾ ਚ ਕੇਰਲਾ ਚੋਂ ਸਮਰਥਨ ਮਿਲੇ ਸੀ ਪੰਜ ਵਿਹਾਰ ਦੇ ਵਿੱਚੋਂ ਦੋ ਮੱਧ ਪ੍ਰਦੇਸ਼ ਦੇ ਵਿੱਚੋਂ ਤਕਰੀਬਨ ਐਸ ਵੇਲੇ ਜੂਪੀ ਦੇ ਵਿੱਚੋਂ 8 ਜਥੇਬੰਦੀਆਂ ਸਮਰਥਨ ਕਰ ਰਹੀਆਂ ਹਰਿਆਣਾ ਚੋਂ ਤਾਂ ਬਹੁਤ ਜਥੇਬੰਦੀਆਂ ਆ ਗਈਆਂ ਸੀ ਪਰ 8 ਪੱਕੀਆਂ ਸਾਡੇ ਨਾਲ ਨੇ ਇਸ ਤਰ੍ਹਾਂ ਰਾਜਸਥਾਨ ਦੇ ਵਿੱਚੋਂ 7 ਜਥੇਬੰਦੀਆਂ ਸਮਰਥਨ ਕਰ ਰਹੀਆਂ ਨੇ ਉੱਤਰਾਖੰਡ ਤੋਂ ਦੋ ਜਥੇਬੰਦੀਆਂ ਹੈਗੀਆਂ ਨੇ ਔਰ ਮੱਧ ਪ੍ਰਦੇਸ਼ ਦੀ ਵੀ ਗੱਲ ਹੈ ਕਿ ਹੁਣ ਸਾਨੂੰ ਮਹਾਰਾਸ਼ਟਰ ਤੋਂ ਵੱਡਾ ਸਮਰਥਨ ਮਿਲ ਰਿਹਾ ਉਹਨਾਂ ਦਾ ਧੰਨਵਾਦ ਦੀਆਂ ਤੋਂ ਇਸ ਤਰੀਕੇ ਨਾਲ ਪੰਜਾਬ ਅੱਢ ਹੈਗਾ ਤੋਂ 9 10 ਰਾਜਾਂ ਦੇ ਵਿੱਚੋਂ ਸੈਂਕੜੇ ਜਥੇਬੰਦੀਆਂ ਪੰਜਾਬ ਵਿੱਚੋਂ ਸਾਡੇ ਕੋਲ 10 ਜਥੇਬੰਦੀਆਂ ਦਾ ਸਮਰਥਨ ਹੈ ਇਸੇ ਤਰ੍ਹਾਂ ਐਸ ਕੇ ਐਮ ਗਾ ਰਾਜਨੀਤਿਕ ਆ ਉਹਨਾਂ ਦਾ ਵੀ ਉਹਨਾਂ ਦੀਆਂ ਪੰਜਾਬ ਵਿੱਚੋਂ 17 ਜਥੇਬੰਦੀਆਂ ਜਿਹੜੀਆਂ ਸਵਰਥਨ ਕਰ ਰਹੀਆਂ ਬਾਕੀ ਉਹ ਪੂਰੇ ਦੇਸ਼ ਭਰ ਤਰਲੇਵਾਲ ਸਾਹਿਬ ਜਾਂਦੇ ਰਹੇ ਮਿਹਨਤ ਕਰਦੇ ਤੋਂ 200 ਪਲੱਸ ਜਥੇਬੰਦੀਆਂ ਦਾ ਇਹ ਦੋ ਵੱਡੇ ਫੋਰਮ ਅੰਬ੍ਰੇਲਾ ਹੈਗੇ ਨੇ ਔਰ ਕੋਲ ਅੱਗੇ ਵੱਧ ਰਿਹਾ ਹੈਗਾ ਸਰਕਾਰ ਦਬਾਅ ਚ ਔਰ ਦਬਾਅ ਚ ਆ ਕੇ ਹੋਰ ਉਹ ਬੈਰੀਕੇਡ ਦਿੱਲੀ ਵਾਲੇ ਉਹਨੇ ਖੋਲਨੇ ਭਾਵੇਂ ਇੱਥੇ ਨਹੀਂ ਖੋਲੇ ਹੈਗੇ ਤੋਂ ਇਹ ਮੋਰਚਾ ਜਾ ਰਿਹਾ ਇਹਦੇ ਨੂੰ ਚੰਗਾ ਸਮਾਂ ਨਹੀਂ ਲੱਭਣਾ ਹੈਗਾ ਇਸ ਕਰਕੇ ਐਮਐਸਪੀ ਗਰੰਟੀ ਕਾਨੂੰਨ ਤੇ ਹੋਰ ਨਾ ਮੰਗਾ ਮੰਨਣ ਵਾਸਤੇ ਵੱਧ ਤੋਂ ਵੱਧ ਜਿਹੜਾ ਵਾ ਮੋਰਚਿਆਂ ਵਿੱਚ ਸ਼ਾਮਲ ਹੋ ਅੱਜ ਦੇ ਪ੍ਰੋਗਰਾਮ ਕਰੋ ਧੰਨਵਾਦ